ਮੰਮੀ ਜੀ, ਸਤਿ ਸ਼੍ਰੀ ਅਕਾਲ ਮੰਮੀ ਜੀ।
Shammi, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ? ਠੀਕ ਹੈ?
ਬਸ ਵਧੀਆ, ਤੁਸੀਂ ਸੁਣਾਓ?
ਤੂੰ ਅਚਾਨਕ?
ਠੀਕ ਜੇ? ਮੰਮੀ ਜੀ ਵੀ ਨਾਲ ਆਏ ਨੇ।
ਮੰਮੀ ਜੀ ਆਏ ਨੇ?
ਹਾਂਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ। ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਬਸ ਠੀਕ ਹੈ, ਹੋਰ ਸੁਣਾਓ, ਠੀਕ ਜੇ?
ਹਾਂ, ਸਭ ਠੀਕ ਹੈ। ਅੰਦਰ ਬਿਠਾਣਾ ਨੂੰ ਇੱਧਰ ਮੈਂ ਪਰਦੇ ਪੁਰਦੇ ਲਾਏ ਹੋਏ ਨੇ ਸਾਰੇ, ਤੇ ਉਹ ਧੋਂਦੀ ਵੀ ਸੀ ਅੰਦਰ ਬਣੇ।
ਕੋਈ ਨਹੀਂ।
ਚਲੋ ਮੈਂ ਆਨੀ ਹਾਂ।
ਠੀਕ, ਪਾਣੀ ਲਿਆਓ ਮੰਮੀ, ਆ ਜਾਓ। ਮੰਮੀ ਇੱਧਰ ਆ ਜਾਓ। ਗਰਮੀ ਲੱਗਦੀ, ਪੱਖਾ ਲਾ ਦਾਂ?
ਨਹੀਂ ਨਹੀਂ ਬੇਟਾ, ਪੱਖਾ ਲਾਉਣ ਦੀ ਜ਼ਰੂਰਤ ਨਹੀਂ, ਰਹਿਣ ਦੇ, ਰਹਿਣ ਦੇ ਬੇਟਾ।
ਚਲੋ ਠੀਕ ਆ।
ਆ ਜਾਓ ਭੈਣ ਜੀ, ਬੈਠੋ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੈਂ ਬੈਠੀ ਹਾਂ।
ਇੱਥੋਂ ਤੇ ਆਏ ਆ, ਪਾਣੀ ਲੈਣ ਦੀ ਕੀ ਲੋੜ ਸੀ?
ਓਹੋ, ਕੋਈ ਗੱਲ ਨਹੀਂ, ਲੈ।
ਪੀ ਲਓ, ਕੋਈ ਨਹੀਂ।
ਪੀਓ ਪੀਓ ਪਾਣੀ।
ਬੈਠ ਜਾ Shammi, ਤੂੰ ਵੀ ਬੈਠ ਜਾ। ਬੈਠੋ ਭੈਣ ਜੀ।
ਕੋਈ ਗੱਲ ਨਹੀਂ, ਤੁਸੀਂ ਬੈਠੋ। ਉਹ ਤਾਂ ਤੁਹਾਨੂੰ ਉੱਧਰ ਨਹੀਂ ਬੈਠ, ਸਾਰੇ ਪਰਦੇ ਉਤਾਰੇ ਹੋਏ ਨੇ ਤੇ ਸਫਾਈਆਂ ਕਰਵਾਉਂਦੀ ਸੀ, ਮਿੱਟੀ ਘੱਟਾ ਹੋਇਆ ਪਿਆ ਸਾਰਾ।
ਮੰਮੀ, ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਵੀ ਨਾ ਇੰਨਾ ਖਪਿਆ ਕਰੋ, ਪਰਦਿਆਂ ਨੂੰ ਕੀ ਹੋ ਜਾਂਦਾ ਚੌਥੇ ਦਿਨ? ਉਹ ਕੰਮ ਵਾਲੀ ਕੋਲੋਂ ਕੋਈ ਹੋਰ ਕੰਮ ਕਰਾ ਲਿਆ ਕਰੋ। ਤੁਸੀਂ ਐਵੇਂ ਖਪਦੇ ਰਹਿੰਦੇ ਜੇ।
ਮੈਂ ਕਿਹਾ ਨੇਰੀਆਂ ਨੂਰੀਆਂ ਪਿੱਛੇ ਆਈਆਂ ਨੇ, ਮਿੱਟੀ ਘੱਟਾ ਹੋ ਹੀ ਜਾਂਦਾ ਘਰਾਂ 'ਚ। ਤੇ ਮੈਂ
ਐਵੇਂ ਬਸ ਤੁਸੀਂ।
ਵੇਖ ਲਓ ਭੈਣ ਜੀ, ਇਹਨੂੰ ਤੁਹਾਡਾ ਕਿੰਨਾ ਧਿਆਨ ਹੈਗਾ।
ਚਲ ਕੋਈ ਗੱਲ,
ਤਬੀਅਤ ਤੁਹਾਡੀ ਠੀਕ ਨਹੀਂ ਰਹਿੰਦੀ ਤੇ ਤੁਸੀਂ ਐਵੇਂ ਲੱਗੇ ਰਹਿੰਦੇ ਜੇ ਕੰਮ ਇੰਨਾ।
ਚਲ ਕੋਈ ਨਹੀਂ ਤੂੰ।
ਕੰਮ ਵਾਲੀ ਨਾਲ ਆਪ ਵੀ ਲੱਗਦੇ ਜੇ ਨਾ, ਮੈਨੂੰ ਪਤਾ ਵਾ। ਉਹਨੇ ਕੀ ਕਰਨਾ, ਸਾਰਾ ਤੁਸੀਂ ਕਰਦੇ ਜੇ।
ਚਲ ਅੱਛਾ।
ਪੁੱਤਰ, ਚੈਨ ਥੋੜਾ ਆਂਦਾ, ਜਿੰਨਾ ਮਰਜ਼ੀ ਹੋਵੇ ਕੰਮ ਆਪੇ ਹੱਥ ਲਾਣਾ ਪੈਂਦਾ।
ਅਬ
ਲਿਓ ਮੈਂ ਰੱਖ ਕੇ ਆਈ। ਬਹਿ ਜਾਓ ਮੰਮੀ ਤੁਸੀਂ ਤਾਂ ਲੱਤਾਂ ਕਰਕੇ, ਮੈਂ ਆਈ ਹੁਣੇ।
ਹਾਂ,
ਚੱਲ ਠੀਕ।
ਠੀਕ ਹੋ ਤੁਸੀਂ?
ਮੈਂ ਤੇ ਠੀਕ ਆ। ਸੱਸ ਨੂੰ ਕਿੱਥੇ ਚੱਕ ਲਿਆਈ ਹੈ ਤੂੰ?
ਮੰਮੀ ਪਤਾ ਨਹੀਂ ਮਗਰ ਹੀ ਪੈ ਗਈ ਮੇਰੇ। ਆਂਦੀ ਮੈਂ ਨਾਲ ਹੀ ਜਾਣਾ ਤੇਰੇ। ਇਹ ਤੇ ਕੱਲ ਪਰਸੋਂ ਦੀ ਮਗਰ ਪਈ ਆ। ਅਹੇ ਮੈਂ ਤੇਰੇ ਘਰ ਜਾਣਾ ਵਾ, ਤੇਰੀ ਮੰਮੀ ਨੂੰ ਮਿਲਣਾ ਵਾ।
ਘਰ ਇੱਥੇ ਨੋਟ ਕੋਈ ਇੱਥੇ ਨੋਟ ਦੱਬੇ ਪਏ ਨੇ ਜਿਹੜੇ ਲੁੱਟਣ ਆਈ ਏ?
ਪਤਾ ਨਹੀਂ ਮੰਮੀ ਉਹਦੇ ਮਨ 'ਚ ਕੀ ਚੱਲਦਾ ਵਾ। ਆਂਦੀ ਮੈਂ ਨਾਲ ਹੀ ਜਾਣਾ, ਤੇ ਦੱਸੋ ਹੁਣ ਮੈਂ ਕਿੱਦਾਂ ਮਨਾ ਕਰਦੀ। ਉੱਥੇ ਵੀ ਮੰਮੀ ਬੜੀ ਮਿੱਠੀ ਬਣੀ ਆ ਮੇਰੇ ਨਾਲ ਹੁਣ। ਪਹਿਲੇ ਵਾਲੀ ਗੱਲ ਕੋਈ ਨਹੀਂ ਹੈਗੀ, ਹੁਣ ਬੜੀ ਮਿੱਠੀ ਬਣੀ ਆ।
ਮੈਨੂੰ ਤੇ ਇਹਨਾਂ ਬਾਰੇ ਦੱਸਣਾ ਕੁਛ ਵੀ, ਮੈਂ ਤੈਨੂੰ ਵੇਖ ਕੇ ਗੁੱਸਾ ਚੜ ਗਿਆ। ਮੈਂ ਕੀ ਕਰਾਂ ਹੁਣ? ਨਾ ਮੈਂ ਹੁਣ ਬੁਲਾਉਣ ਜੋਗੀ, ਨਾ ਮੈਂ ਕੁਛ ਛੱਡਣ ਜੋਗੀ, ਨਾ ਮੈਂ ਕੁਛ ਰੱਖਣ ਜੋਗੀ।
ਚਲੋ ਕੋਈ ਗੱਲ ਨਹੀਂ ਮੰਮੀ, ਜਦੋਂ ਬੰਦਾ ਕੋਈ ਘਰ ਆਵੇ ਨਾ, ਘਰ ਏਦਾਂ ਮੱਥੇ ਵੱਟ ਨਹੀਂ ਪਾਈਦਾ। ਜੋ ਵੀ ਹੋਊਗਾ ਉਹ ਆਪਾਂ ਬਾਅਦ ਚ ਵੇਖ ਲਾਂਗੇ। ਹੁਣ ਤੁਸੀਂ ਚੰਗੀ ਤਰ੍ਹਾਂ ਡੀਲ ਕਰੋ, ਸਮਝੋ ਫਿਰ ਵੀ ਸੱਸ ਆ ਮੇਰੀ।
Shammi,
ਦੂਜੀ ਗੱਲ ਮੰਮੀ ਮੈਂ ਤੁਹਾਨੂੰ ਦੱਸਣਾ ਸੀ, ਕੱਲ ਤਾਈ ਤੇ ਸਾਹਿਲ ਆਏ ਸੀ ਮੇਰੇ ਵੱਲ।
ਪਹਿਲੇ ਮੇਰੀ ਗੱਲ ਸੁਣ, ਇਹ ਨਾ ਮੇਰੇ ਨਜ਼ਰਾਂ ਤੋਂ ਗਿਰ ਗਏ ਨੇ, ਮੈਂ ਕੀ ਕਰਾਂ?
ਮੈਂ ਚਾਹੁੰਦੀ ਹੋਈ ਵੀ ਨਾ ਸ਼ੰਮੀ, ਮੇਰੇ ਦਿਲ ਵਿੱਚੋਂ ਗੱਲਾਂ ਨਹੀਂ ਉਹ ਨਿਕਲਦੀ ਜੋ ਇਹਨਾਂ ਨੇ ਮੇਰੀ ਧੀ ਨਾਲ ਕੀਤੀਆਂ ਨੇ, ਨਹੀਂ ਨਿਕਲਦੀਆਂ ਪਈਆਂ।
ਕੋਈ ਗੱਲ ਨਹੀਂ ਮੰਮੀ, ਮੈਂ ਕਿਹੜਾ ਉਹ ਘਰ ਛੱਡਤਾ ਵਾ? ਤੁਹਾਡੇ ਸਾਹਮਣੇ ਮੈਂ ਉੱਥੇ ਹੀ ਆ ਨਾ, ਸਾਰਾ ਕੁਝ ਠੀਕ ਕਰਨ ਦੀ ਕੋਸ਼ਿਸ਼ ਕਰਨ ਦੀ ਆ ਨਾ, ਤੇ ਹੋ ਵੀ ਜਾਣਾ ਵਾ ਮੰਮੀ, ਕੋਈ ਗੱਲ ਨਹੀਂ। ਜਦ ਧੀ ਨੇ ਉੱਥੇ ਵਸਣਾ ਹੋਵੇ ਨਾ, ਫਿਰ ਇਦਾਂ ਨਹੀਂ ਕਰੀਦਾ। ਘਰ ਆਈ ਆ ਤੇ ਹੁਣ ਤੁਸੀਂ ਮੱਥੇ ਵੱਟ ਨਾ ਪਾਇਓ, ਨਾ ਉਹਨੂੰ ਬਹੁਤਾ ਉਹੋ ਜਿਹਾ ਕੋਈ ਗੱਲ ਕਿਹੋ। ਜੇ ਕਰੇਗੀ ਤੇ ਚਲੋ ਖਰੀਆਂ ਖਰੀਆਂ ਸੁਣਾ ਵੀ ਦਿਓ ਤੇ ਕੋਈ ਗੱਲ ਨਹੀਂ। ਤੁਸੀਂ ਕਹਿ ਦੇਣਾ, ਭੈਣ ਜੀ, ਬਥੇਰਾ ਕੁਝ ਤੁਸੀਂ ਕੀਤਾ ਵਾ, ਹੁਣ ਕੀ ਚਾਹੁੰਦੇ ਜੇ?
ਉਹ ਤੇ ਮੈਂ ਕਹਿ ਦਾਂਗੀ।
ਮੈਂ ਤੁਹਾਨੂੰ ਮੰਮੀ ਇੱਕ ਗੱਲ ਦੱਸੀ ਆ, ਤਾਈ ਤੇ ਸਾਹਿਲ ਆਏ ਸੀ ਕੱਲ ਉਧਰ ਮੇਰੇ ਵੱਲ, ਸਹੁਰੇ ਵੱਲ।
ਹੁਣ ਉਹ ਕੀ ਕਰਨ ਪਹੁੰਚ ਗਏ ਨੇ ਉੱਧਰ?
ਉਹ ਸਫਾਈਆਂ ਦੇਣ ਡਈ ਸੀ, ਆਂਦੀ ਤੇਰੀ ਮਾਂ ਨੂੰ ਫੋਨ ਕਰਨ ਡਈ ਆ ਤੇ ਉਹ ਚੁੱਕਣ ਨਹੀਂ ਡਈ ਤੇ ਸਾਡੇ ਤੇ ਇਲਜ਼ਾਮ ਲਾਉਣ ਡਈ ਆ।
ਮੈਨੂੰ ਫੋਨ ਬਿਲਕੁਲ ਨਾ ਕਰੇ, ਨਾ ਹੀ ਮੈਂ ਚੁੱਕਣਾ ਹੀ, ਸਿੱਧੀ ਗੱਲ।
ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਜੇ?
ਕੀ ਸਮਝਾਂ?
ਮੈਂ ਹੁਣ ਉਹਨਾਂ ਨੂੰ ਇੰਨੀ ਗੱਲ ਕਹੀ ਸੀ, ਮੈਂ ਕਿਹਾ ਕੱਲ ਮੈਂ ਉੱਥੇ ਜਾਣਾ ਵਾ ਤੇ ਤੁਸੀਂ ਆ ਜਿਓ, ਆਪਾਂ ਬਹਿ ਕੇ ਗੱਲ ਕਰ ਲੈਨੇ ਆ, ਕੀ ਗੱਲ ਆ।
ਚਲੋ, ਹੋਰ ਪੰਗਾ ਪਾਤਾ ਈ ਮੇਰੀ ਜਾਨ ਨੂੰ ਚੁੱਕ ਕੇ, ਅੱਗੇ ਘੱਟ ਨੇ ਸ਼ੰਮੀ।
ਮੰਮੀ, ਹੁਣ ਗੱਲ ਤੇ ਬਹਿ ਕੇ ਕਰਨੀ ਹੈ ਨਾ। ਉਦੋਂ ਤੁਹਾਨੂੰ ਮੈਂ ਕੀ ਕਿਹਾ ਸੀ ਵੀ ਤੁਸੀਂ ਰੁਕ ਜਾਓ, ਜਦੋਂ ਮੈਂ ਆਉਂਗੀ ਉਦੋਂ ਗੱਲ ਕਰਾਂਗੇ, ਕਿਹਾ ਸੀ ਨਾ?
ਹਾਏ ਕਾਕੇ, ਕੀ ਗੱਲ ਕਰਨੀ ਉਹਨਾਂ ਦੇ ਨਾਲ?
ਮੰਮੀ, ਕਰਨੀ ਪੈਣੀ ਆ ਨਾ। ਉਹ ਆਂਦੇ ਅਸੀਂ ਸ਼ੁਰੂ ਤੋਂ ਤੁਹਾਡੇ ਨਾਲ ਲੱਗੇ, ਕਿਹੜਾ ਕੰਮ ਅਸੀਂ ਨਹੀਂ ਕੀਤਾ, ਹੁਣ ਸਾਡੇ ਨਾਲ ਬਹਿ ਕੇ ਗੱਲ ਕਰੋ। ਉਹ ਹੁਣ ਵਰਤਣਾ ਚਾਹੁੰਦੇ ਜੇ ਸਾਡੇ ਨਾਲ, ਹੁਣ ਬਹਿ ਕੇ ਗੱਲ ਕਰਾਂਗੇ।
ਨਾ, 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 ਉਹ ਸਾਡੇ ਨਾਲ ਨਹੀਂ ਵਰਤਣਾ ਚਾਹੁੰਦੇ, ਉਹ ਸਾਡੇ ਪੈਸੇ ਨਾਲ ਵਰਤਣਾ ਚਾਹੁੰਦੇ।
ਮੰਮੀ, ਮੈਂ
ਉਹ ਕਹਿੰਦੀ ਵੀ ਹੁਣ ਹਿੱਸਾ ਦੇ, ਫਿਰ ਠੀਕ ਹੈ, ਫਿਰ ਜਿਹੜਾ ਤੇਰਾ ਬਣਦਾ ਮੈਂ ਉਹਨਾਂ ਨੂੰ ਦੇ ਦਿੰਨੀ
ਕੱਲ ਬਿੱਲੋ ਆਂਟੀ ਦਾ ਫੋਨ ਆਇਆ ਸੀ ਮੈਨੂੰ ਉਧਰੋਂ, ਤਾਈ ਦੇ ਲਾਗੇ ਗਵਾਂਢਣ ਆ ਜਿਹੜੀ, ਉਹ ਕਹਿੰਦੀ ਵੀ ਛੱਤੀ ਛੱਤੀ ਗੱਲਾਂ ਇੱਥੇ ਬਹਿ ਕੇ ਤੇ ਕਰਨ ਡਈ ਆ। ਆਂਦੀ ਹੁਣ ਸਾਨੂੰ ਕੁੜੀ ਵਿਆਹ ਲਈ ਆ ਤੇ ਹੁਣ ਸਾਨੂੰ ਪੁੱਛਦੇ ਨਹੀਂ। ਸ਼ੁਰੂ ਤੋਂ ਮੇਰਾ ਮੁੰਡਾ ਇਹਨਾਂ ਦੇ ਨਾਲ ਲੱਗਾ ਰਿਹਾ, ਸਾਰੇ ਕਾਰ ਵਿਹਾਰ ਉਹਨੇ ਕੀਤੇ, ਸਾਰੇ ਬੈਂਕਾਂ ਦੇ ਕੰਮ ਉਹਨੇ ਕੀਤੇ, ਤੇ ਅੱਜ ਆਂਦੀ ਕੁੜੀ ਵਿਆਹ ਲਈ ਆ, ਅੱਜ ਇਹਨੂੰ ਸਾਡੀ ਲੋੜ ਨਹੀਂ ਆ, ਪੈਲੀ ਏਅਰਪੋਰਟ 'ਚ ਆ ਗਈ ਆ ਤੇ ਅੱਜ ਬੰਦਾ ਨਹੀਂ ਜਾਣਨ ਡਈ। ਮੰਮੀ, ਆਂਢ ਗੁਆਂਢ ਗੱਲਾਂ ਕਰਦੀ ਫਿਰਦੀ, ਗੱਲ ਨੂੰ ਸਮਝੋ। ਉਹਨੂੰ ਮੈਂ ਇਹ ਕਿਹਾ ਸੀ ਵੀ ਹੁਣ ਤੂੰ ਉੱਥੇ ਆ ਜਾਈਂ ਤੇ ਆਪਾਂ ਬਹਿ ਕੇ ਗੱਲ ਕਰ ਲੈਨੇ ਆ। ਫਿਰ ਵੀ ਮੰਮੀ, ਤੁਹਾਨੂੰ ਪਤਾ ਸਾਡਾ ਉਹਦੇ ਨਾਲ ਕੋਈ ਰਿਸ਼ਤਾ ਵਾ?
ਕੀ ਕਰਾਂ?
ਲੋਕੀ ਆਂਢ ਗੁਆਂਢ ਸਵਾਦ ਲੈਂਦੇ ਆ। ਅਸੀਂ ਜਿਹੜੀ ਗੱਲ ਕਰਨੀ ਇੱਥੇ ਬਹਿ ਕੇ ਕਰ ਲਈਏ।
ਆ ਕੁੜੀ ਵੀ ਮੇਰੀ ਔਲਾਦ ਵੀ ਸਮਝਣ ਨੂੰ ਤਿਆਰ ਨਹੀਂ। ਮੈਂ ਦੱਸ ਕੀ ਕਰਾਂ ਉਹਨਾਂ ਦਾ ਸਾਰਿਆਂ, ਇਹਨਾਂ ਸਾਰਿਆਂ ਦਾ ਮੈਂ ਕੀ ਕਰਾਂ?
ਮੰਮੀ, ਮੈਂ ਨਹੀਂ ਕਹਿਣ ਡਈ ਵੀ ਤੁਸੀਂ ਉਹਦੇ ਨਾਲ ਸਹੀ ਵਰਤੋ ਜਾਂ ਉਹਦੇ ਤੇ ਵਿਸ਼ਵਾਸ ਕਰੋ। ਤੁਸੀਂ ਗੱਲ ਕਿਉਂ ਨਹੀਂ ਸਮਝਦੇ ਪਏ? ਜਿਹੜੀ ਵੀ ਗੱਲ ਕਰਨੀ ਆ ਨਾ, ਬਹਿ ਕੇ ਕਰ ਲਓ। ਏਦਾਂ ਨਹੀਂ ਚੰਗਾ ਲੱਗਦਾ, ਆਂਢ ਗੁਆਂਢ ਖਲਾਰਾ ਖਲਾਰਦੀ ਫਿਰਦੀ ਆ।
ਮੈਂ ਉਹਨੂੰ ਕਦੋਂ ਕਹਿੰਦੀ ਹਾਂ ਜਾ ਕੇ ਆਂਢ ਗੁਆਂਢ ਕਹਿ, ਉਹ ਆਪੇ ਕਹਿੰਦੀ। ਮੈਂ ਇੱਥੇ ਕਿਸੇ ਗੁਆਂਢੀਆਂ ਨੂੰ ਮੈਂ ਤੇ ਨਹੀਂ ਦੱਸ ਕੇ ਆਈ। ਮੈਂ ਇੱਥੇ ਕਿਸੇ ਦੂਜੇ ਆਹ ਕੰਮ ਵਾਲੀਆਂ ਆਂਦੀਆਂ ਨੇ, ਮੈਂ ਤੇ ਉਹਨਾਂ ਅੱਗੇ ਵੀ ਗੱਲ ਨਹੀਂ ਕੀਤੀ। ਉਹੀ ਹੁਣ ਡੋਂਡੀਆਂ ਪਿੱਟਦੀ ਫਿਰਦੀ ਤੇ ਮੇਰਾ ਕੀ ਕਸੂਰ ਹੈ?
ਤੁਹਾਨੂੰ ਉਹਦੇ ਸੁਭਾਅ ਦਾ ਪਤਾ ਵਾ ਨਾ ਵੀ ਉਹ ਚੁੱਪ ਰਹਿਣ ਵਾਲੀ ਜਿੰਸ ਨਹੀਂ ਹੈਗੀ। ਉਹ ਥਾਈਂ ਥਾਈਂ ਡਈ ਜੇ ਸਾਨੂੰ ਭੰਡਣ, ਨਹੀਂ ਚੰਗਾ ਲੱਗਦਾ।
ਤੇ ਫਿਰ ਏਦਾਂ ਕਰੋ, ਜਿਹੜਾ ਪੈਸਾ ਟਕਾ ਹੈਗਾ ਈ, ਚੁੱਕ ਕੇ ਉਹਦੇ ਮੁੰਡੇ ਨੂੰ ਦੇ ਛੱਡ ਤੇ ਆਪ ਹੱਥ ਮਲਦੀ ਬਹਿ ਜੀਂ।
ਮੰਮੀ, ਮੈਂ ਇਹ ਗੱਲ ਨਹੀਂ ਕਹਿਣ ਡਈ ਕਿ ਤੁਸੀਂ ਸਾਰਾ ਕੁਝ ਚੁੱਕ ਕੇ ਉਹਨਾਂ ਨੂੰ ਦੇ ਦਿਓ। ਮੈਂ ਇੰਨੀ ਗੱਲ ਕਹੀ ਸੀ ਵੀ ਉੱਥੇ ਆ ਜਿਓ ਤੇ ਮੰਮੀ ਦੇ ਸਾਹਮਣੇ ਗੱਲ ਹੋ ਜੂਗੀ। ਨਾਲੇ ਹੁਣ ਇਹ ਵੀ ਆਈ ਆ, ਹੁਣ ਮੂੰਹ ਤੇ ਗੱਲਾਂ ਕਰਾਵਾਂਗੇ ਨਾ ਵੀ ਉਹ ਗਲਤ ਆ ਕਿ ਇਹ ਗਲਤ ਆ।
ਤੂੰ ਗੱਲ ਸ਼ੁਰੂ ਕਰੀਂ।
ਮੈਂ ਕਰੂੰਗੀ ਸ਼ੁਰੂ। ਚਲੋ ਤੁਸੀਂ ਫਿਰ ਆ ਜਾਓ।
ਹੁਣ ਦੱਸ, ਚਾਹ ਦੇ ਨਾਲ ਕੀ ਮੰਗਾਇਆ ਜੇ?
ਮੰਗਾ ਲੈਨੇ, ਕੋਈ ਗੱਲ ਨਹੀਂ। ਚਾਹ ਤੇ ਹੁਣੇ ਮੈਂ ਉਧਰੋਂ ਪਿਆ ਕੇ ਲਿਆਈ ਆ ਇਹਨੂੰ। ਕਿਹੜਾ ਜਿਹੜਾ ਢਿੱਡ ਵਿਹੜਾ ਹੋਇਆ ਚਾਹ ਨੂੰ, ਬਣਾ ਲੈਨੇ, ਠਹਿਰ ਕੇ। ਆ ਜਾਓ ਤੁਸੀਂ ਬਈਏ।
ਪਤਾ ਨਹੀਂ ਕੀ ਗੱਲਾਂ ਪਏ ਕਰਦੀਆਂ ਨੇ।
ਮੰਮੀ ਤੇਰੇ, ਆ ਜਾਓ ਭੈਣ ਜੀ, ਬਸ ਕਰੋ। ਜਦੋਂ ਦੀ ਮੈਂ ਆਈ ਆ, ਤੁਸੀਂ ਬਸ ਕੰਮ ਹੀ ਕਰੀ ਜਾਂਦੇ ਜੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬਸ ਐਵੇਂ ਭੈਣ ਜੀ ਸਾਰਾ ਦਿਨ ਨਿਕਲ ਜਾਂਦਾ ਜੀ, ਹੋਰ ਕੀ ਕਰਾਂ।
ਛੋਟੀ ਨੂੰ ਕਹਿ ਆਏ ਜੇ ਨਾ ਸਮੋਸੇ ਵਗੈਰਾ ਲੈ ਆਏ।
ਕਹਿ ਆਈ ਹਾਂ।
ਬੇਟਾ, ਆਪਣੇ ਘਰ ਆਏ ਆ, ਇਹ ਕੋਈ ਕਹਿਣ ਦੀ ਜ਼ਰੂਰਤ ਹੈ ਮੰਮੀ ਨੂੰ?
ਕੋਈ ਗੱਲ ਨਹੀਂ।
ਨਹੀਂ ਮੰਮੀ ਜੀ, ਫਿਰ ਵੀ।
ਉਹ ਕੰਮ ਲੱਗੇ ਆ।
ਚਾਹ ਪਾਣੀ ਤੇ ਪਿਆਉਣਾ ਹੀ ਆ ਨਾ ਹੁਣ।
ਪਰੋਣੇ ਦੇ ਮੂੰਹ ਜ਼ਿਆਦਾ ਸੋਹਣੇ ਹੁੰਦੇ ਨੇ ਤੇ ਤੁਹਾਡੇ ਨਹੀਂ ਹੈਗੇ?
ਭੈਣ ਜੀ, ਇੱਕ ਗੱਲ ਦੱਸਾਂ, ਜਦੋਂ ਕੰਮ ਕਰਦੇ ਹੋਈਏ ਨਾ, ਘਰ ਕੋਈ ਆ ਜੇ ਤੇ ਬੜਾ ਔਖਾ ਲੱਗਦਾ ਜੇ।
ਨਹੀਂ, ਇਹ ਕੋਈ ਗੱਲ ਕੋਈ ਨਹੀਂ ਜੀ, ਕੋਈ ਨਹੀਂ ਜੇ ਔਖਾ ਲੱਗਦਾ। ਜਿਹੜਾ ਜੀ ਆਂਦਾ, ਦੇਖੋ ਜੀ, ਆਪਣੀ ਕਿਸਮਤ ਲੈ ਕੇ ਆਂਦਾ ਜੀ। ਜੇ ਉਹਦਾ ਸਾਡੇ ਨਾਲ ਦਾਣਾ ਪਾਣੀ ਇਸ ਘਰ 'ਚ ਰਲਿਆ ਹੁੰਦਾ ਤੇ ਉਹ ਖਾ ਜਾਂਦਾ। ਨਾਲ ਸਾਡਾ ਕੀ ਰੋਲ ਜੇ ਇੱਥੇ? ਪਰਮਾਤਮਾ ਦਿੱਤਾ ਹੋਇਆ ਸਭ ਕੁਝ, ਉਹਦਾ ਹੀ ਹੈ ਸਭ ਕੁਝ। ਜੇ ਉਹਦੀ ਦਿੱਤੀ ਚੀਜ਼ 'ਚ ਕੋਈ ਖਾ ਜਾਏਗਾ, ਸਾਨੂੰ ਕੀ?
ਮੰਮੀ, ਚੇਨ ਦਾ ਡਿਜ਼ਾਈਨ ਬੜਾ ਸੋਹਣਾ ਵਾ।
ਅੱਛਾ।
ਵਧੀਆ ਵਾ ਬਹੁਤ ਸੋਹਣਾ।
ਲੈ ਫੜ, ਤੂੰ ਫੜ।
ਕੋਈ ਗੱਲ ਨਹੀਂ ਮੰਮੀ, ਤੁਹਾਨੂੰ ਪਾਈ ਵੀ ਸੋਹਣੀ ਲੱਗਣ ਡਈ ਆ।
ਤੂੰ ਫੜ।
ਮੈਂ ਤਾਰੀਫ ਕੀਤੀ ਆ, ਇਹ ਨਹੀਂ ਕਿਹਾ ਕਿ ਲਾਹ ਕੇ ਤੁਸੀਂ ਮੈਨੂੰ ਦੇ ਦਿਓ।
ਤੇਰੇ ਵਾਸਤੇ ਬਣਵਾਈ ਆ।
ਨਹੀਂ,
ਉਹ ਤੇ ਮੈਨੂੰ ਸੁਨਿਆਰਾ ਫੜਾ ਗਿਆ ਹੀ ਤੇ ਮੈਂ ਉਹਨੂੰ ਕਿਹਾ, ਮੈਂ ਫੜ ਕੇ ਗਲੇ ਪਾ ਲਈ, ਮੈਂ ਕਿੱਥੇ ਰੱਖਾਂ?
ਮੰਮੀ, ਮੇਰੀ ਗੱਲ ਸੁਣ ਲਓ, ਮੈਂ ਕੋਈ ਚੀਜ਼ ਨਹੀਂ ਲੈਣੀ ਹੈਗੀ ਹੁਣ।
ਸਫਾਈਆਂ ਕਰਵਾਉਂਦੀ ਸੀ।
ਮੇਰਾ ਤੇ ਅੱਗੇ ਇੰਨਾ ਗਹਿਣਾ ਸੀ ਉੱਥੇ ਤੇ ਉਹ
ਉਹ ਅੱਜ ਜੋਤਾਂ ਗਈਆਂ ਨੇ, ਸਾਰੇ ਕਹਿੰਦੇ ਨੇ ਧੀਆਂ ਨੂੰ ਦੇਈਦੀਆਂ ਨੇ, ਤੇ ਮੈਂ ਕਿਹਾ ਉਹ ਮੈਂ ਤੇ ਹੋਰ ਕੁਛ ਭੈਣ ਜੀ ਕਰਦੀ ਨਹੀਂ, ਚੱਲ ਮਨਾ ਉਹਦੇ ਵਾਸਤੇ ਇੱਕ ਚੈਨ ਹੀ ਬਣਵਾ ਲਾ। ਤੇ ਫਿਰ ਮੈਂ ਚੈਨ ਹੀ ਬਣਵਾ ਲਈ ਤੇਰੇ ਵਾਸਤੇ। ਉਹ ਮੈਨੂੰ ਸਵੇਰੇ ਫੜਾ ਕੇ ਗਿਆ ਸੀ ਤੇ ਮੈਂ ਗਲ 'ਚ ਪਾ ਲਈ ਆ।
ਕੋਈ ਗੱਲ ਨਹੀਂ।
ਭੈਣ ਜੀ, ਤੁਹਾਨੂੰ ਤਾਂ ਸਾਰੀ ਗੱਲ ਸ਼ਮੀ ਨੇ ਦੱਸੀ ਹੋਈ ਹੈ, ਜੋ ਮੈਂ ਪਹਿਲਾਂ ਗਲਤੀਆਂ ਕਰਦੀ ਰਹੀ। ਸਾਨੂੰ ਤੁਹਾਡਾ ਕੁਝ ਨਹੀਂ ਚਾਹੀਦਾ, ਕੋਈ ਚੈਨ ਚੁਨ ਨਹੀਂ ਚਾਹੀਦੀ।
ਭੈਣ ਜੀ।
ਸ਼ਮੀ, ਤੇਰਾ ਵੀ ਇੰਨਾ ਗਹਿਣਾ ਸੀ ਤੇ ਮੈਂ ਉਹ ਗਹਿਣੇ ਰੱਖਿਆ ਹੋਇਆ। ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਤੂੰ ਮੰਮੀ ਕੋਲੋਂ ਕੋਈ ਚੀਜ਼ ਨਹੀਂ ਮੰਗਣੀ ਤੇ ਤੇਰਾ ਗਹਿਣਾ ਤੈਨੂੰ ਮਿਲ ਜੇਗਾ।
ਸੱਚੀ ਮੰਮੀ ਜੀ?
ਹਾਂ ਪੁੱਤ। ਭੈਣ ਜੀ, ਮੈਂ ਬੜੀਆਂ ਗਲਤੀਆਂ ਕਰਦੀ ਰਹੀ ਪਹਿਲਾਂ। ਮੇਰੇ ਅੱਜ ਜਾਣ ਦਾ ਕਾਰਨ ਹੀ ਇਹੋ ਸੀ ਕਿ ਮੈਂ ਤੁਹਾਡੇ ਕੋਲ ਆਪਣੀ ਗਲਤੀਆਂ ਦੀ ਮਾਫੀ ਮੰਗ
ਨਹੀਂ ਭੈਣ ਜੀ, ਹੱਥ ਤੇ ਨਾ ਜੋੜੋ, ਮੈਨੂੰ ਅੱਛਾ ਨਹੀਂ ਲੱਗਦਾ ਕੋਈ ਮੇਰੇ ਅੱਗੇ ਹੱਥ ਜੋੜੇ।
ਨਹੀਂ ਭੈਣ ਜੀ।
ਤੇ ਪਰ ਜੋ ਤੁਸੀਂ ਨਾ ਕੀਤਾ ਜੇ ਨਾ, ਚੰਗਾ ਨਹੀਂ ਜੇ ਕੀਤਾ।
ਮੈਂ ਬੜੀਆਂ ਗਲਤੀਆਂ ਪਤਾ ਭੈਣ ਜੀ ਮੈਨੂੰ।
ਇਹ ਨਹੀਂ ਚੰਗਾ।
ਮੈਂ ਨਹੀਂ ਚੰਗਾ ਕੀਤਾ। ਉਹ ਵੀ ਵਿਚਾਰੀ ਕੁੜੀ, ਇੰਨਾ ਕੁਝ ਮੈਂ ਉਹਦੇ ਨਾਲ ਕੀਤਾ, ਫਿਰ ਉਸੇ ਘਰ 'ਚ ਹੀ ਰਹਿਣ ਡਈ ਆ। ਕੀ ਨਹੀਂ ਮੈਂ ਕੀਤਾ, ਕੁੱਟ ਮਾਰ। ਤੁਹਾਨੂੰ ਇੱਕ ਗੱਲ ਦੱਸਾਂ, ਇੱਥੋਂ ਤੱਕ ਕਿ ਮੈਂ ਤੁਹਾਡੀ ਕੁੜੀ ਨੂੰ ਮਾਰਨ ਦੀ ਵੀ ਕੋਸ਼ਿਸ਼ ਕੀਤੀ।
ਮੈਨੂੰ ਪਤਾ ਜੀ, ਮੈਨੂੰ ਇਹ ਉਸ ਮਾਂ ਕੋਲੋਂ ਪੁੱਛ ਕੇ ਵੇਖੋ ਜਿਹਦੇ ਤੇ ਨਾਲ ਬੀਤਦੀਆਂ ਨੇ ਭੈਣ ਜੀ। ਇਹ ਮੇਰੀ ਧੀ ਨਾਲ, ਜੇ ਅਗਰ ਮੇਰੀ ਧੀ ਨਾਲ ਉੱਥੇ ਹੁੰਦੀਆਂ ਪਈਆਂ ਸਨ ਨਾ, ਤੇ ਇੱਥੇ ਮੇਰੀ ਵੀ ਜਾਨ ਔਖੀ ਸੱਜੇ। ਪਰ ਤੁਸੀਂ ਇੱਕ ਵਾਰੀ ਵੀ ਕਰਨ ਲੱਗਿਆ ਸੋਚਿਆ ਨਹੀਂ ਹੈਗਾ ਕਿ ਅਸੀਂ ਇੱਕ ਕਿਸੇ ਧੀ ਦੇ ਨਾਲ ਏਦਾਂ ਕਰਦੇ ਪਏ ਆ। ਸਾਡੇ ਘਰ ਵੀ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਭੈਣ ਜੀ, ਐਵੇਂ ਥੋੜਾ ਸਾਰੇ ਕਹਿੰਦੇ, ਸਭ ਦੀਆਂ ਧੀਆਂ ਸਾਂਝੀਆਂ ਨੇ।
ਤੇ ਭੈਣ ਜੀ, ਉਹਦੀ ਗੁਨਾਹ ਦੀ ਸਜ਼ਾ ਤੇ ਮੈਨੂੰ ਮਿਲਣ ਡਈ ਹੈ ਨਾ। ਅੱਜ ਮੇਰੀ ਕੁੜੀ ਵੀ ਘਰੇ ਆ ਕੇ ਬੈਠੀ ਹੋਈ ਹੈ, ਉਹਦਾ ਘਰ ਵਾਲਾ ਮੈਨੂੰ ਲੈ ਕੇ ਨਹੀਂ ਜਾਣ ਡਿਆ। ਨਹੀਂ ਤਾਂ ਪਹਿਲਾਂ ਉਹੀ ਸਾਡਾ ਪ੍ਰਾਹੁਣਾ ਸੀ ਜਿਹੜਾ ਉਹਨੇ ਇੰਨਾ ਪਿਆਰ ਕਰਦਾ ਹੁੰਦਾ ਸੀ, ਪਰ ਹੁਣ ਉਨੀ ਨਫ਼ਰਤ ਕਰਦਾ ਉਹਦੇ ਨਾਲ। ਇਹ ਮੇਰੀਆਂ ਗਲਤੀਆਂ ਦਾ ਗੁਨਾਹ ਦੀ ਸਜ਼ਾ ਮਿਲਣ ਡਈ ਮੈਨੂੰ। ਮੈਂ ਬਹੁਤ ਗਲਤੀਆਂ ਕੀਤੀਆਂ। ਦੂਜੀ ਗੱਲ ਭੈਣ ਜੀ, ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ।
ਦੱਸੋ।
ਜਿਹੜੀ ਤੁਹਾਡੀ ਦਰਾਣੀ ਆ, ਦਰਾਣੀ ਕਿ ਜਠਾਣੀ?
ਜਠਾਣੀ, ਹਾਂਜੀ।
ਜਠਾਣੀ। ਭੈਣ ਜੀ, ਉਹ ਸਾਡੇ ਘਰੇ ਆਈ ਸੀ। ਪਹਿਲਾਂ ਤਾਂ ਮੈਂ ਸ਼ਮੀ ਨੂੰ ਦੱਸਿਆ ਨਹੀਂ, ਇਹ ਹੁਣ ਹੀ ਮੈਂ ਕੱਲ ਪਰਸੋਂ ਦੱਸਿਆ। ਉਹ ਆ ਕੇ ਤੁਹਾਡੇ ਘਰ ਦੀ ਸਾਰੀ ਨਿੱਕੀ ਨਿੱਕੀ ਗੱਲ ਮੇਰੇ ਨਾਲ ਕਰਕੇ ਗਈ ਹੈ।
ਸਾਡੇ ਘਰ ਦੀ ਕਿਹੜੀ ਨਿੱਕੀ ਨਿੱਕੀ ਗੱਲ ਸੀ?
ਇੰਨੀ ਨਹੀਂ ਭੈਣ ਜੀ, ਪ੍ਰਾਪਰਟੀ ਦੀ, ਇੰਨੀ ਪ੍ਰਾਪਰਟੀ ਆ, ਸਾਡਾ ਹੱਕ ਉਹਨਾਂ ਨੇ ਖਾ ਲਿਆ ਹੈ, ਜਿਹੜੀ ਜ਼ਮੀਨ ਆ ਉਹ 'ਚੋਂ ਇਹਨਾਂ ਨੇ ਕੁਝ ਪੈਸੇ ਦਿੱਤੇ ਆ, ਹੁਣ ਸਾਰੀ ਮੱਲ ਮਾਰ ਕੇ ਬਹਿ ਗਏ ਆ। ਭੈਣ ਜੀ, ਸ਼ਰੀਕ ਤੇ ਸ਼ਰੀਕ ਹੀ ਆ, ਤੁਸੀਂ ਸਾਡੀ ਗੱਲ ਤਾਂ ਛੱਡੋ, ਉਹ ਪਤਾ ਤੁਹਾਡੇ ਕੁੜਮ ਆ।
ਭੈਣ ਜੀ, ਦੇਖੋ, ਉਹਨਾਂ ਦੇ ਵਿੱਚ ਤੇ ਤੁਹਾਡੇ ਵਿੱਚ ਕੋਈ ਫਰਕ ਹੀ ਨਹੀਂ ਸੀ ਭੈਣ ਜੀ। ਉਹਨਾਂ ਨੇ ਆ ਕੇ ਤਦ ਕੀਤੀਆਂ ਜੇ ਤੁਸੀਂ ਸੁਣੀਆਂ। ਜੇ ਤੁਸੀਂ ਉਵੇਂ ਦੇ ਸੀਗੇ ਤੇ ਉਹਨਾਂ ਨੇ ਤੁਹਾਡੇ ਅੱਗੇ ਆ ਕੇ ਕੀਤੀਆਂ ਨੇ।
ਨਹੀਂ ਭੈਣ ਜੀ, ਮੈਂ ਨਹੀਂ।
ਤੁਸੀਂ ਚੰਗੇ ਹੁੰਦੇ ਨਾ ਭੈਣ ਜੀ, ਉਸੇ ਟਾਈਮ ਮੈਨੂੰ ਫੋਨ ਲਾ ਦਿੰਦੇ, ਉਸੇ ਟਾਈਮ ਕਹਿੰਦੇ, "ਭੈਣ ਜੀ, ਤੁਹਾਡੀ ਜਠਾਣੀ ਆਈ ਹੈ, 5 ਮਿੰਟ ਘਰ ਆਓ।"
ਭੈਣ ਜੀ, ਮੈਂ ਕਿਤਨਾ ਕਹਿੰਦੀ, ਪਹਿਲੀ ਵਾਰੀ ਤਾਂ ਸਾਡੇ ਘਰੇ ਆਈ ਸੀ, ਕਿਹੜਾ ਅੱਗੇ ਪਿੱਛੇ ਆਂਦੀ ਸੀ?
ਨਹੀਂ ਭੈਣ ਜੀ, ਮੈਂ ਇਸ ਗੱਲ ਨਾਲ ਤੁਹਾਡੇ ਨਾਲ ਸਹਿਮਤ ਨਹੀਂ ਜੀ। ਤੁਹਾਨੂੰ ਕਹਿੰਦੇ ਨੇ ਨਾ, ਕੁੜਮਾਂ ਦਾ ਰਿਸ਼ਤਾ ਫੁੱਲਾਂ ਵਰਗਾ ਹੁੰਦਾ ਜੇ, ਇਹ ਖਿੜਿਆ ਰਵੇ ਤੇ ਸੋਹਣਾ ਲੱਗਦਾ ਜੇ। ਫੁੱਲ ਮੁਰਝਾ ਜਾਣ ਨਾ ਤੇ ਉਹਦੇ 'ਚ ਖੁਸ਼ਬੂ ਵੀ ਨਹੀਂ ਜੇ ਰਹਿੰਦੀ ਤੇ ਖਿੜੇ ਵੀ ਨਹੀਂ ਜੇ ਰਹਿੰਦੇ।
ਫੁੱਲ ਵੀ ਤੁਹਾਡਾ ਆਪਣਾ ਸੀ ਤੇ ਖੁਸ਼ਬੂ ਵੀ ਤੁਹਾਡੀ ਆਪਣੀ ਸੀ, ਮੇਰਾ ਤਾਂ ਕੁਝ ਵੀ ਨਹੀਂ ਨਾ ਸੀ।
ਪਰ
ਤੁਸੀਂ ਇਹ ਦੱਸੋ ਨਾ, ਮੇਰਾ ਕੀ ਸੀ? ਜਠਾਣੀ ਵੀ ਉਹ ਤੁਹਾਡੀ ਤੇ ਘਰ ਦੀਆਂ ਗੱਲਾਂ ਵੀ ਤੁਹਾਡੀਆਂ।
ਤੇ ਪਰ ਗਈ ਤੇ ਤੁਹਾਡੇ ਘਰ ਨਾ।
ਪਰ ਭੈਣ ਜੀ, ਮੈਂ ਚੱਲ ਕੇ ਨਹੀਂ ਸੀ ਗਈ, ਉਹ ਮੇਰੇ ਘਰ ਚੱਲ ਕੇ ਆਏ ਸੀ। ਉਹਨਾਂ ਨੂੰ ਪਤਾ ਸੀ ਕਿ ਸ਼ੰਮੀ ਜਦੋਂ ਘਰੋਂ ਨਾਰਾਜ਼ ਹੋ ਕੇ ਆਏ ਸੀ। ਪਹਿਲਾਂ ਤਾਂ ਮੈਨੂੰ ਕਿੰਨਾ ਦਿਨ ਬਕਾਂਦੇ ਰਹੇ, ਮੈਂ ਬਿਲਕੁਲ ਨਹੀਂ ਦੱਸਿਆ ਉਹਨਾਂ ਨੂੰ ਕਿ ਸ਼ੰਮੀ ਲੜ ਕੇ ਆਈ ਹੈ। ਉਹ ਕਹਿੰਦੇ ਮੈਨੂੰ ਸਾਰਾ ਕੁਝ ਪਤਾ।
ਭੈਣ ਜੀ, ਇਹ ਮੇਰੀ ਪਰਵਰਿਸ਼ ਹੈ ਮੇਰੀ ਧੀ ਤੇ, ਕਿ ਮੇਰੀ ਧੀ ਨੇ ਤੁਹਾਡੇ ਘਰ ਦੀਆਂ ਗੱਲਾਂ ਮੈਨੂੰ ਵੀ ਨਹੀਂ ਆ ਕੇ ਦੱਸੀਆਂ।
ਤੁਸੀਂ ਦੱਸਿਆ ਸਾਰੀ ਗੱਲਾਂ।
ਇਹ ਮੈਂ ਉਹਨੂੰ ਇਸ ਤਰੀਕੇ ਨਾਲ ਸਮਝਾਇਆ ਹੋਇਆ ਸੀ ਨਾ, ਇਸ ਤਰੀਕੇ ਨਾਲ ਮੈਂ ਉਹਨੂੰ ਪਾਲਿਆ, ਵੱਡਿਆ ਕੀਤਾ ਆਪਣੀ ਧੀ ਨੂੰ, ਕਿ ਮੇਰੀ ਧੀ ਨੇ ਫੁੱਲਾਂ ਤੇ ਹਮੇਸ਼ਾ ਪੈਰ ਰੱਖਿਆ ਜੀ। ਜਿਵੇਂ ਉਹਨੂੰ ਚੱਲਣਾ ਪਿਆ ਨਾ, ਮੈਂ ਕਹਿੰਦੀ ਹਾਂ, ਮੈਂ ਸਾਰੀ ਸਾਰੀ ਰਾਤ ਨਹੀਂ ਸੌਂਦੀ। ਮੈਂ ਕਹਿੰਦੀ ਹਾਂ, ਰੱਬਾ, ਮੇਰੀ ਧੀ ਇੰਨੇ ਜੋਗੀ ਹੈ ਨਹੀਂ ਸੀ, ਜਿੱਥੇ ਉਹਨੂੰ ਤੋਰਤਾ ਈ, ਹੈ ਨਹੀਂ ਸੀ ਇੰਨੇ ਜੋਗੀ।
ਘੜੀ ਘੜੀ ਇਹ ਗੱਲ ਕਹਿ ਕੇ ਸਾਨੂੰ ਸ਼ਰਮਿੰਦਿਆ ਨਾ ਕਰੋ।
ਨਹੀਂ ਭੈਣ ਜੀ।
ਗਲਤੀ ਤਾਂ ਸਾਡੇ ਕੋਲ ਹੋਈ ਆ। ਬਾਕੀ ਰਹਿ ਗਈ ਗੱਲ ਤੁਹਾਡੀ ਜਠਾਣੀ ਦੀ, ਸਹੀ ਜੀ ਤੁਸੀਂ, ਮੇਰੀ ਗਲਤੀ ਹੈ, ਨਾ ਮੈਂ ਸੁਣਦੀ ਤੇ ਨਾ ਉਹ ਮੇਰੇ ਨਾਲ ਕਰਦੀ। ਪਰ ਇਸ ਗੱਲ ਦਾ ਮੇਰੇ ਤੇ ਵਿਸ਼ਵਾਸ ਕਰੋ ਭੈਣ ਜੀ, ਮੈਂ ਕੁਝ ਨਹੀਂ ਸੀ ਸੁਣਨਾ ਚਾਹੁੰਦੀ। ਸਾਨੂੰ ਉਹਨੇ ਹੀ ਦੱਸਿਆ ਕਿ ਤੁਸੀਂ 14 ਲੱਖ ਰੁਪਈਆ ਦੇ ਕੇ ਤੇ ਪੈਲੀ ਉਹਨਾਂ ਨੂੰ ਉਹਨਾਂ ਦੇ ਹਿੱਸਾ ਕੱਢਤਾ ਤੁਸੀਂ। ਮੈਨੂੰ ਥੋੜਾ ਪਤਾ ਸੀ ਤੁਹਾਡੇ ਘਰ ਦੀਆਂ ਗੱਲਾਂ। ਬੋਲ Shammi, ਇੰਨੀ ਗੱਲ ਤੇ ਤੂੰ ਮੰਮੀ ਨਾਲ ਕਰ ਸਕਦੀ ਆ।
ਹਾਂਜੀ ਮੰਮੀ, ਮੈਂ ਤੇ ਹੁਣ ਉਹੀ ਕਵਾਂਗੀ ਕਿ ਜੋ ਤਾਈ ਜੀ ਉੱਥੇ ਇਹਨਾਂ ਨੂੰ ਇਹ ਕਹਿ ਕੇ ਗਏ। ਨਾਲੇ ਵੇਖੋ ਜਦੋਂ ਤਾਈ ਜੀ ਇਹਨਾਂ ਦੇ ਘਰ ਗਏ ਆ।
ਨਾਲ ਕਿਹੜੀ ਜ਼ਮੀਨ ਦੀ ਗੱਲ ਕਰਦੇ? ਉਹ ਜ਼ਮੀਨ ਤੇ Shammi, ਜਿਹੜੀ ਸਾਡੀ ਏਅਰਪੋਰਟ ਜ਼ਮੀਨ ਆਈ ਸੀ ਬੇਟੇ, ਉਹ ਤੇ ਫਿਰ ਉਹਦਾ ਪੰਗਾ ਚੱਲ ਪਿਆ।
ਮੰਮੀ ਮੇਰੀ ਗੱਲ ਸੁਣ ਲਓ, ਜਦੋਂ ਤਾਈ ਜੀ ਇੱਧਰ ਗਏ ਨੇ ਮੇਰੇ ਸਹੁਰਿਆਂ ਵੱਲ ਤੇ ਉਦੋਂ ਮੈਂ ਕਿਹੜਾ ਉੱਥੇ ਸੀ? ਹੁਣ ਮੈਨੂੰ ਤਾਂ ਪਤਾ ਨਹੀਂ ਇਹਨਾਂ ਦੋਵਾਂ 'ਚ ਕੀ ਗੱਲਾਂ ਹੋਈਆਂ ਤੇ ਕੀ ਨਹੀਂ। ਮੰਮੀ ਜੀ ਹੁਣ ਆਹ ਗੱਲ ਦੱਸਣ ਡੇ ਆ, ਤਾਈ ਜੀ ਹੋਰ ਦੱਸਣ ਡੇ ਆ। ਤਾਈ ਜੀ ਆਖਣ ਡੇ ਆ ਵੀ ਇਹਨਾਂ ਨੇ ਮੇਰੇ ਨਾਲ ਸਾਰੀਆਂ ਗੱਲਾਂ ਕੀਤੀਆਂ ਵਾ।
ਮੈਨੂੰ ਮੈਨੂੰ ਵੀ ਕਹਿ ਕੇ ਗਏ ਜੇ ਕਿ ਉਹਨਾਂ ਨੇ ਹੀ ਸਾਰੀਆਂ ਗੱਲਾਂ ਕੀਤੀਆਂ।
ਇਹ ਆਖਣ ਡੇ ਆ ਵੀ ਤਾਈ ਜੀ ਨੇ ਆਹ ਕੀਤੀਆਂ ਵਾ।
ਉਹਨਾਂ ਨੂੰ ਹੀ ਜਿਹੜੀ ਗੱਲਾਂ ਮੈਂ ਤੁਹਾਨੂੰ ਕਹੀਆਂ ਨੇ, ਉਹੀ ਗੱਲਾਂ ਮੈਂ ਉਹਨਾਂ ਨੂੰ ਕਹੀਆਂ ਨੇ ਵੀ ਤੁਸੀਂ ਮੈਨੂੰ ਆ ਕੇ ਕਹਿੰਦੇ ਵੀ ਚੱਲ ਅਸੀਂ ਕੁੜੀ ਦੇ ਘਰ ਜਾ ਕੇ ਆਈਏ, ਕਿਉਂ ਗੱਲ ਹੁੰਦੀ ਪਈ ਏ, ਫਿਰ ਮਜ਼ਾ ਸੀ। ਤੁਸੀਂ ਇਕੱਲੇ ਕਿਉਂ ਗਏ?
ਇਹੋ ਤੇ ਗੱਲ ਹੈ, ਕਿਉਂ ਆਏ? ਉਹ ਤਾਂ ਕੱਲ ਵੀ ਆਏ ਸੀ ਸਾਡੇ ਘਰੇ। ਹਾਂ।
ਚਲੋ ਕੱਲ ਤੇ ਮੰਮੀ ਮੈਂ ਉੱਥੇ ਵਿੱਚ ਬੈਠੀ ਸੀ, ਮੈਂ ਆਪ ਸਾਰੀ ਗੱਲ ਕੀਤੀ ਆ। ਕੱਲ ਦਾ ਤੇ ਮੈਨੂੰ ਪਤਾ ਵਾ, ਪਰ ਉਦੋਂ ਦਾ ਤੇ ਨਹੀਂ ਨਾ ਮੈਨੂੰ ਕੋਈ ਪਤਾ ਵੀ ਕੀ ਗੱਲ ਹੋਈ ਤੇ ਕੀ ਨਹੀਂ ਹੋਈ। ਉਹ ਤੇ ਇਹ ਜੋ ਦੱਸਦੇ ਆ, ਸਾਨੂੰ ਉਹ ਤੇ ਵਿਸ਼ਵਾਸ ਕਰਨਾ ਪੈਣ ਡਿਆ ਨਾ।
ਭੈਣ ਜੀ, ਤੁਹਾਡੀ ਮਰਜ਼ੀ ਆ, ਤੁਸੀਂ ਮੇਰੇ ਤੇ ਵਿਸ਼ਵਾਸ ਕਰਨਾ ਜਾਂ ਨਹੀਂ ਕਰਨਾ, ਇਹ ਤੁਹਾਡੇ ਹੱਥ ਵਿੱਚ ਹੈ।
ਲਓ।
ਲੇਕਿਨ ਇੱਕ ਗੱਲ ਦੱਸਾਂ?
ਆ ਗਏ ਤਾਈ ਜੀ ਵੀ। ਆ ਜਾਓ ਤਾਈ ਜੀ, ਸਤਿ ਸ਼੍ਰੀ ਅਕਾਲ। ਬਹਿ ਜਾਓ, ਆ ਜਾਓ। ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਜਾਣਾ ਕੱਲ, ਤੁਸੀਂ ਚੰਗਾ ਚੇਤਾ ਰੱਖਿਆ ਹੈ।
ਤੂੰ ਆਪੇ ਕਿਹਾ ਸੀ ਤਾਈ ਜੀ ਉਧਰ ਆਇਓ।
ਆ ਚੱਲ ਬਹਿ ਜਾਓ, ਕੋਈ ਨਹੀਂ। ਪਾਣੀ ਲਿਆਵਾਂ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਾਹਿਲ ਨਹੀਂ ਆਇਆ ਨਾਲ?
ਸਤਿ ਸ੍ਰੀ ਅਕਾਲ ਹੈ।
ਸਾਹਿਲ?
ਸਾਹਿਲ ਆਇਆ ਨੀ ਤੇਰੇ ਵੱਲ ਪਹਿਲੋਂ?
ਨਹੀਂ, ਮੇਰੇ ਵੱਲ ਤਾਂ ਨਹੀਂ ਆਇਆ।
ਮੈਨੂੰ ਨਹੀਂ ਫਿਰ ਪਤਾ ਮੈਂ।
ਚਲੋ ਕੋਈ ਕੋਈ ਗੱਲ ਨਹੀਂ, ਤੁਸੀਂ ਆ ਗਏ, ਸਾਹਿਲ ਵੀ ਆ ਗਿਆ ਨਾਲ ਹੀ।
ਚੱਲ ਗਿਆ ਹੋਣਾ।
ਕਰੋ ਗੱਲ ਹੁਣ, ਸਾਹਮੋ ਸਾਹਮਣੇ ਬੈਠੇ ਸਾਰੇ, ਕਰੋ ਗੱਲ ਜਿਹੜੀ ਕਰਨੀ।
ਸਾਹ ਲੈ ਲੈਂਦੇ ਪਹਿਲੇ, ਥੱਕੇ ਆਏ ਨੇ, ਤੁਰ ਕੇ ਆਏ, ਸਾਹ ਤੇ ਲੈ ਲੈਂਦੇ ਨੇ 2 ਮਿੰਟ।
ਜੋ ਕਰਨ ਦੇ ਤੁਸੀਂ ਸਹੀ ਕਰਨ ਦੇ, ਕਰੋ। ਸਾਹਿਲ ਨੂੰ ਕਰਨਾ ਹੀ ਫੋਨ।
ਕੋਈ ਨਹੀਂ ਭੈਣ ਜੀ।
ਕੋਈ ਨਹੀਂ, ਸਾਹਿਲ ਦੀ ਕੀ ਲੋੜ ਹੈ?
ਤੁਸੀਂ ਕਰੋ ਜਿਹੜੀ ਗੱਲ ਕਰਨੀ।
ਸਾਹਿਲ ਨੂੰ ਕਾਹਨੂੰ ਵਿੱਚ ਬੁਲਾਣਾ, ਐਵੇਂ ਉਹਨੂੰ ਤਕਲੀਫ ਦੇਣੀ ਹੈ ਇੱਧਰ ਆਉਣ ਦੀ।
ਉਹੀ ਨਾ ਮੰਮੀ, ਐਵੇਂ ਫਿਰ ਸਾਡੇ ਦੋਵਾਂ ਦੇ ਰਿਸ਼ਤੇ 'ਚ ਵੀ ਫਿੱਕ ਪੈਂਦੀ ਆ।
ਪਤਾ ਕੀ ਆ, ਉਹ ਆਂਦਾ ਸੀ ਮੈਂ ਆਪੇ ਗੱਲ ਕਰਾਂਗਾ ਮੰਮੀ, ਤੁਸੀਂ ਨਹੀਂ ਕੋਈ ਗੱਲ ਕਰਨੀ। ਮੈਂ ਕਿਹਾ ਮੈਂ ਤੇਰੇ ਕਹਿਣ ਤੇ ਆ ਗਈ ਅੱਜ, ਨਹੀਂ ਤੇ ਮੈਂ ਨਹੀਂ ਆਉਣਾ। ਤੂੰ ਆਂਦਾ ਸੀ ਮੈਨੂੰ ਵੀ ਮੰਮੀ ਮੈਂ ਆਪੇ ਗੱਲ ਕਰੂੰਗਾ ਚਾਚੀ ਨਾਲ, ਤੁਸੀਂ ਕੁਛ ਨਾ ਬੋਲਿਓ।
ਤਾਈ ਜੀ ਮੇਰੀ ਗੱਲ ਸੁਣ ਲਓ, ਹੁਣ ਕਿਸੇ ਗੱਲ ਤੋਂ ਮੁੱਕਰਨਾ ਨਹੀਂ ਆ। ਕੱਲ ਤੁਸੀਂ ਇੰਨੀ ਗੱਲ ਕਹੀ ਕਿ ਆਪਣੀ ਮਾਂ ਨੂੰ ਜਾ ਕੇ ਸਮਝਾ, ਉਹ ਸਾਡਾ ਫੋਨ ਨਹੀਂ ਚੁੱਕਦੀ ਤੇ ਸਾਡੇ ਨਾਲ ਗੱਲ ਨਹੀਂ ਕਰਦੀ। ਮੈਂ ਹੁਣ ਮੰਮੀ ਨੂੰ ਸਮਝਾਇਆ ਵਾ, ਹੁਣ ਇੱਥੇ ਗੱਲ ਖਰੀ ਕਰੋ, ਮੰਮੀ ਵੀ ਬੈਠੇ ਨੇ, ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਪਹਿਲੇ ਉਸ ਨਾਲ ਨਿਬੇੜਾ ਨਿਬੇੜ। ਤੇ ਇਹ ਕਹਿੰਦੇ ਉਹਨਾਂ ਨੇ ਸੱਦਿਆ ਸੀ ਤੇ ਉਹ ਕਹਿੰਦੇ ਉਹਨਾਂ ਨੇ ਸੱਦਿਆ ਸੀ। ਹੁਣ ਭੈਣ ਜੀ ਤੁਸੀਂ ਬੈਠੇ ਜੀ।
ਭੈਣ ਜੀ, ਮੇਰੀ ਗੱਲ ਸੁਣੋ, ਭਾਵੇਂ ਉਹਨਾਂ ਨੇ ਸੱਦਿਆ ਤੇ ਭਾਵੇਂ ਮੈਂ ਸੱਦਿਆ, ਗਏ ਤੇ ਸਾਡੇ ਘਰੇ ਹੀ ਸੀ ਨਾ ਇਹ।
ਭੈਣ ਜੀ, ਹੁਣੇ ਤੁਸੀਂ ਕਹਿੰਦੇ ਪਏ ਹੋ ਉਹ ਚੱਲ ਕੇ ਆਏ।
ਅੱਛਾ ਭੈਣ ਜੀ, ਤੁਸੀਂ ਸਾਡੇ ਘਰੇ ਆਏ ਸੀ ਨਾ?
ਹਾਂਜੀ ਹਾਂਜੀ।
ਲਓ ਭੈਣ ਜੀ, ਮੈਂ ਤਾਂ ਮੂੰਹ ਤੇ ਕਰਵਾਤਾ ਤੁਹਾਡੇ ਸਾਹਮਣੇ।
ਕਰ ਗੱਲ, ਤੂੰ ਹੀ ਕਰ।
ਦੱਸੋ ਤਾਈ ਜੀ, ਕੀ ਕਿਹਾ ਸੀ ਇਹਨਾਂ ਨੇ?
ਕੁਛ ਨਹੀਂ, ਇਹਨਾਂ ਨੇ ਕਹਿਣਾ, ਆਪਾਂ ਗੱਲਾਂ ਹੀ ਕੀਤੀਆਂ ਜੋ ਹੋਈਆਂ।
ਆ ਲੈ ਸੁਣ ਲੈ ਬਸ।
ਕੋਈ ਗੱਲ ਨਹੀਂ ਕੀਤੀ ਆਪਾਂ।
ਤੇ ਜ਼ਮੀਨ ਦੀ ਗੱਲ ਤੁਸੀਂ ਦੱਸੀ ਸੀ ਇਹਨਾਂ ਨੂੰ?
ਨਹੀਂ, ਮੈਂ ਨਹੀਂ, ਮੈਂ ਕਿਉਂ ਦੱਸਣੀ ਉਹਨਾਂ ਨੂੰ।
ਕਿ ਇਹਨਾਂ ਨੇ ਤੁਹਾਨੂੰ ਦੱਸੀ ਸੀ?
ਇਹਨਾਂ ਨੇ ਤੇ ਹੁਣ ਮੈਨੂੰ ਇਹ ਤੇ ਹੁਣੇ ਕਹਿੰਦੇ ਪਏ ਨੇ।
ਹਾਂ, ਦੱਸੋ ਹੁਣ।
ਭੈਣ ਜੀ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨ ਡਏ ਜੇ ਤੁਸੀਂ? ਫਿਰ ਉਹ ਸ਼ਰੀਕਾਂ ਵਾਲੀ ਗੱਲ ਕਰਨ ਡਏ ਜੇ ਨਾ, ਸਾਨੂੰ ਕੁੜਮਾਂ ਨੂੰ ਲੜਾਣ ਡਏ ਜੇ।
ਨਹੀਂ ਤੇ ਮੈਂ ਤੁਸੀਂ ਤਾਂ ਕੁੜਮ ਜੇ ਤੇ ਸਾਡੇ ਤੋਂ ਵੱਡਾ ਕੌਣ ਰਿਸ਼ਤਾ ਵਾ?
ਭੈਣ ਜੀ,
ਮੈਂ ਕਿਉਂ ਲੜਾਵਾਂਗੀ ਭੈਣ ਜੀ? ਅਸੀਂ ਮਿਲਣਾ ਕਿ ਲੜਨਾ ਹੈ?
ਭੈਣ ਜੀ, ਮੈਨੂੰ ਤੁਹਾਡੇ ਘਰ ਦੀਆਂ ਗੱਲਾਂ ਦਾ ਕੀ ਪਤਾ, ਬੰਦ ਡੱਬੀਆਂ ਦਾ?
ਨਹੀਂ ਨਹੀਂ, ਲੜਨਾ।
ਇਹ ਤਾਂ ਤੁਸੀਂ ਮੈਨੂੰ ਦੱਸਿਆ ਕਿ ਸਿਰਫ ਇਹਨਾਂ ਨੇ 14 ਲੱਖ ਰੁਪਏ ਦਿੱਤਾ, ਸਾਹਿਲ ਨੇ ਬਾਹਰ ਜਾਣਾ ਸੀ, ਤੇ ਬਾਕੀ ਸਾਰੇ ਪੈਸੇ ਆ ਮਲ ਮਾਰ ਕੇ ਬਹਿ ਗਏ। ਹੁਣ ਇੰਨੀ ਪੈਸੇ ਵੀ ਸਾਨੂੰ ਮਿਲਣ ਡਏ। ਦੱਸੋ ਭੈਣ ਜੀ, ਇਹ ਗੱਲ ਦਾ ਮੈਨੂੰ ਪਤਾ।
ਦੱਸੋ ਤਾਈ ਜੀ, ਹੁਣ ਇਹ ਗੱਲਾਂ ਕਿੱਦਾਂ ਨਿਕਲੀਆਂ ਨੇ ਬਾਹਰ? ਤੁਹਾਂ ਕੀਤੀਆਂ ਨੇ?
ਕਿਹੜੇ ਪੈਸੇ ਤੁਸੀਂ ਮੈਂ ਮੱਲ ਮਾਰ ਕੇ ਬੈਠੀ ਆ?
ਨਹੀਂ ਨਹੀਂ, ਆਪਾਂ ਉਹ ਜ਼ਮੀਨ ਦੇ ਬਾਰੇ ਗੱਲ ਕਹੀ ਸੀ ਨਾ, ਜ਼ਮੀਨ ਤੋਂ ਹੀ
ਪੁੱਛੋ ਇਹਨਾਂ ਨੂੰ।
ਤੇ ਉਹ ਜ਼ਮੀਨ ਦਾ ਤੇ ਇਹਨਾਂ ਦਾ ਵਿੱਚ ਕੋਈ ਰੋਲ ਹੀ ਨਹੀਂ ਹੈਗਾ।
ਹਿੱਸਾ ਦੇ ਦਿੱਤਾ ਸੀਗਾ ਤੇ ਹੁਣ ਜਿਹੜੇ ਵਾਧੇ ਤੇ ਪਈ ਉਹਦਾ ਆਨੇ ਹਾਂ ਵੀ ਚੱਲ ਸਾਹਿਲ ਦਾ ਕਰਨਾ ਵਾ, ਜੋ ਵੀ ਕਰਨਾ ਵਾ। ਤੇ ਇਹੀ ਮੈਂ ਗੱਲ ਨਹੀਂ ਹਾਂ ਕਰਨਾ ਚਾਹੁੰਦੀ ਵੀ ਸਾਹਿਲ ਆਂਦਾ ਸੀ ਮੰਮੀ ਤੁਸੀਂ ਵੱਧ ਘੱਟ ਬੋਲ ਆਉਂਦੇ ਜੇ ਆਪਣੀ ਮਰਜ਼ੀ ਨਾਲ, ਤੁਹਾਨੂੰ ਪਤਾ ਨਹੀਂ ਲੱਗਦਾ ਕੀ ਗੱਲ ਕਰਨੀ ਕੀ ਨਹੀਂ, ਤੇ ਤੁਸੀਂ ਨਾ ਕਰਿਓ ਗੱਲ, ਤਾਂ ਨਹੀਂ ਮੈਂ ਬੋਲਣ ਡਈ ਹਾਂ।
ਦੱਸ ਪੁੱਤ, ਠੀਕ ਆ, ਮੈਂ ਮਾੜੀ ਜ਼ਰੂਰ ਸੀ, ਪਰ ਇਹ ਵੀ ਨਹੀਂ ਕਿ ਮੈਂ ਹਰ ਗੱਲ ਤੇ ਝੂਠ ਬੋਲਦੀ ਆ। ਅੱਗੋਂ ਭੈਣ ਜੀ ਤੁਹਾਡੀ ਮਰਜ਼ੀ, ਸ਼ਮੀ ਤੇਰੀ ਵੀ ਮਰਜ਼ੀ। ਮੈਂ ਤਾਂ ਜਿਹੜੀ ਗੱਲ ਕਹੀ ਮੂੰਹ ਤੇ ਕਹਿਤੀ ਹੈ ਨਾ।
ਤੇ ਚੱਲ ਸ਼ਮੀ, ਜੋ ਹੋਇਆ ਕੋਈ ਗੱਲ ਨਹੀਂ, ਜੇ ਮੈਂ ਵੱਧ ਘੱਟ ਕੀਤਾ ਤਾਂ ਮੈਂ ਵੀ ਸੌਰੀ ਕਹਿਨੀ ਆ। ਇਸੇ ਕਰਕੇ ਸਾਹਿਲ ਮੈਨੂੰ ਆਂਦਾ ਸੀ ਮੰਮੀ ਤੁਸੀਂ ਮੈਂ ਆਪੇ ਗੱਲ ਕਰਨੀ ਚਾਚੀ ਨਾਲ, ਤੂੰ ਨਾ ਕੁਛ ਕਹੀ। ਚੱਲ ਜੇ ਮੈਂ ਕੁਛ ਕਿਹਾ ਵਾ ਤੇ ਸੌਰੀ ਪਈ। ਠੀਕ ਹੈ।
ਉਹ ਗੱਲ ਨਾ, ਤੁਸੀਂ ਤਾਂ ਫਿਰ ਦੋਵੇਂ ਜਾਣੇ ਇੱਕੋ ਜਿਹੇ ਹੋ ਗਏ ਤੇ ਬੁਰੀ ਮੈਨੂੰ ਬਣਾਤਾ।
ਤੇ ਇਸੇ ਕਰਕੇ ਤੇ ਕਹਿੰਦੇ ਆ ਭੈਣ ਜੀ, ਜਿੱਥੇ ਦੋ ਘਰ ਜੀਆਂ ਦੀ ਲੜਾਈ ਹੋਏ, ਭਾਂਡੇ ਖੜਕਣ ਨਾ, ਤੀਜਾ ਦੂਰ ਹੀ ਰਵੇ ਤੇ ਚੰਗਾ ਜੇ।
ਭੈਣ ਜੀ।
ਉਹਨਾਂ ਦੇ ਫਿਰ ਇੱਕ ਮਿੱਕ ਹੋ ਜਾਣਾ ਜੀ, ਦੂਜੇ ਨੇ ਵਿੱਚ ਬੁਰੇ ਬਣ ਜਾਣਾ ਜੀ।
ਮੈਂ ਤਾਂ ਗੱਲ ਕਰਨਾ ਹੀ ਨਹੀਂ ਚਾਹੁੰਦੀ।
ਮੇਰੀ ਗੱਲ ਸੁਣ, ਨਾ ਤਾਂ ਰਿਸ਼ਤਾ ਤੁਸੀਂ ਛੱਡਣ ਵਾਲੇ, ਤੁਹਾਡਾ ਛੱਡਣ ਵਾਲਾ, ਨਾ ਰਿਸ਼ਤਾ ਆ ਛੱਡਣ ਵਾਲਾ ਹੈ।
ਭੈਣ ਜੀ, ਪਹਿਲਾਂ ਛੱਡਣਾ ਸੀ ਮੈਂ ਰਿਸ਼ਤਾ, ਪਰ ਹੁਣ ਨਹੀਂ ਮੈਂ ਛੱਡਣਾ।
ਚਲੋ, ਨਹੀਂ।
ਹੁਣ ਇਹਨੂੰ ਨਹੀਂ ਮੈਂ ਛੱਡ ਸਕਦੀ।
ਕੋਈ ਗੱਲ ਨਹੀਂ।
ਇਹ ਤਾਂ ਮੇਰਾ ਮੁੰਡਾ ਪਤਾ ਨਹੀਂ ਬਿਮਾਰੀ ਪੈਣਾ ਕਿੱਥੇ ਜਾ ਕੇ ਬੈਠਾ ਹੋਇਆ, ਆਂਦਾ ਨਹੀਂ ਪਿਆ ਨਾ ਫੋਨ ਚੁੱਕਣ ਡਿਆ।
ਹਾਂ ਸੱਚ, ਇਹ ਵੀ ਗੱਲ ਹੁਣ ਕਰ ਹੀ ਲਈ ਹੈ।
ਇਹੀ ਤਾਂ ਮੈਂ ਪਤਾ ਕਰਨ ਗਈ ਹਾਂ ਵੀ ਮੁੰਡਾ ਤੁਹਾਡਾ ਹੈ ਨਹੀਂ ਤੇ ਉਹ ਹੋਰ ਹੀ ਗੱਲਾਂ ਨਿਕਲ ਆਈਆਂ। ਬੰਦਾ ਜਦੋਂ ਬੋਲਦੇ ਆ ਨਾ ਬੰਦਾ ਕੋਈ ਨਾ ਕੋਈ ਮਾੜੀ ਚੰਗੀ ਨਿਕਲ ਹੀ ਆਉਂਦੀ ਆ। ਤੇ ਅਸੀਂ ਕੋਈ ਵਿਖਰ ਜਾਣਾ ਹੈ? ਦਰਾਣੀ ਜਠਾਣੀ ਦਾ ਕਿੰਨਾ ਮੇਲ ਹੁੰਦਾ। ਅਸੀਂ ਕੋਈ ਨੋਹਾਂ ਨਾਲ ਮਾਸ ਥੋੜੀ ਵੱਖਰਾ ਹੋ ਜਾਣਾ।
ਸ਼ਮੀ, ਆਇਆ ਅਮਨ ਦਾ ਕੋਈ ਫੋਨ?
ਸਰੀਕਾ ਵਾ ਸਾਡਾ ਇਹ।
ਮੰਮੀ, ਮੇਰੇ ਨਾਲ ਗੱਲ ਨਹੀਂ ਹੁੰਦੀ, ਪਰ ਇਹਨਾਂ ਨਾਲ ਗੱਲ ਹੁੰਦੀ ਆ। ਮੈਂ ਤੁਹਾਡੇ ਮੂੰਹ ਤੇ ਕਹਿਣ ਡਈ ਆ।
ਇਹ ਕੀ ਸਿਸਟਮ ਹੈ? ਇਹ ਕੀ ਸਿਸਟਮ ਹੈ ਨਵਾਂ?
ਭੈਣ ਜੀ, ਮੇਰੀ ਗੱਲ ਤਾਂ ਸੁਣੋ।
ਜਨਾਨੀ ਨਾਲ ਗੱਲ ਨਹੀਂ ਹੁੰਦੀ?
ਭੈਣ ਜੀ, ਪਹਿਲਾਂ ਉਹਦਾ ਫੋਨ ਆਂਦਾ ਸੀ, ਆ ਹਫਤਾ ਹੋ ਗਿਆ ਉਹਦਾ ਫੋਨ ਵੀ ਨਹੀਂ ਆਣ ਡਿਆ।
ਹਾਂ। ਤੂੰ ਸ਼ਮੀ ਮੈਨੂੰ ਸਾਰਾ ਉਹਦਾ ਡਾਟਾ ਲਿਖ ਕੇ ਦੇ ਕੇ ਜਾਈ, ਮੈਂ ਟਰੇਸ ਕਰਵਾਨੀ ਆ ਉਹਦਾ ਸਾਰਾ ਫੋਨ ਕਿੱਥੇ ਚੱਲਦਾ ਪਿਆ।
ਹਾਂ, ਕਰੋ, ਕਰਵਾਓ, ਉਹਦਾ ਸਵਿਚ ਆਫ ਆ ਰਿਹਾ, ਕਰੋ ਨੰਬਰ ਕਰੋ।
ਕੋਈ ਗੱਲ ਨਹੀਂ, ਸਾਰਾ ਨਿਕਲ ਜਾਣਾ।
ਹਾਂ, ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਹੈਗੀ ਆ।
ਨਹੀਂ, ਹੁਣ ਮੈਂ ਭੈਣ ਜੀ ਇੰਨੀਆਂ ਕੁ ਮੈਨੂੰ ਜਾਚਾਂ ਹੈਗੀਆਂ ਜੀ, ਮੈਂ ਹੁਣ ਜੋ ਵੀ ਕੰਮ ਕਰਾਂਗੀ ਨਾ,
ਠੀਕ ਹੈ ਭੈਣ ਜੀ, ਤੁਹਾਨੂੰ ਜੋ ਸਹੀ ਲੱਗਦਾ, Shammi, ਜੋ ਤੇਰੀ ਮੰਮੀ ਨੂੰ ਸਹੀ ਲੱਗਦਾ ਨਾ, ਉਹ ਤੁਸੀਂ ਆਪਣੇ
ਤੇ ਮੈਨੂੰ ਸਾਰਾ ਦੱਸ ਕੇ ਜਾਈਂ। ਉਹ ਹੈਗੇ ਨੇ ਤੇਰੇ ਆਂਟੀ, ਉਹਨਾਂ ਦੇ ਹਸਬੈਂਡ ਲੱਗੇ ਹੋਏ ਨੇ, ਸਾਰਾ ਨਿਕਲ, ਉਹ ਕਹਿੰਦੇ ਸਨ, ਬਸ ਤੁਸੀਂ ਮੈਨੂੰ ਨੰਬਰ ਦੇ ਦਿਓ, ਮੈਂ ਸਾਰੀ ਖੋਜ ਖਬਰ ਕਢਾ ਲੈਣੀ ਹੈ, ਉਹ ਹੈ ਕਿੱਥੇ।
ਠੀਕ ਹੈ ਮੰਮੀ, ਦੇ ਕੇ ਜਾਊਂਗੀ ਹੁਣ ਮੈਂ ਨੰਬਰ।
ਹਾਂ ਪੁੱਤਰ, ਆ ਇੱਥੇ ਮੇਰਾ ਮੋਬਾਈਲ ਪਿਆ।
ਪਤਾਲ ਵਿੱਚੋਂ ਵੀ ਖਿੱਚ ਲਿਆਵਾਂਗੇ।
ਇੱਥੇ ਆ ਲੈ ਫੜ, ਇੱਥੇ ਨੰਬਰ ਕੱਢ ਕੇ ਤੇ ਮੰਮੀ ਨੂੰ ਦੇ ਦੇ।
ਮੰਮੀ, ਉੱਥੇ ਕੋਈ ਹੋਰ ਨੰਬਰ ਆ ਜਿਹਦੇ ਤੇ ਉਹ ਮੰਮੀ ਹੋਣਾਂ ਨੂੰ ਫੋਨ ਕਰਦਾ, ਤੁਹਾਨੂੰ ਮੈਂ ਉਹ ਦੇ ਕੇ ਜਾਂਦੀ।
ਤੇ ਕੋਈ ਗੱਲ ਨਹੀਂ, ਮੇਰੀ ਇਹਦੀ ਟੈਨਸ਼ਨ ਵਾਲੀ ਕਿਹੜੀ ਗੱਲ ਹੈ? ਮੰਮੀ ਦੇ ਨੰਬਰ ਭੈਣ ਜੀ, ਮੰਮੀ ਦੇ ਨੰਬਰ ਤੇ ਹੀ ਫੋਨ ਆਉਂਦਾ ਨਾ, ਤੇ ਸਾਰਿਆਂ ਦੇ ਨੰਬਰ ਟਰੇਸ ਤੇ ਲੱਗ ਜਾਣੇ ਨੇ।
ਤੂੰ ਉਹੀ ਨੰਬਰ ਦੇ ਕੇ ਜਾ।
ਜਦੋਂ ਕਾਲ ਆਏਗੀ ਸਭ ਦੇ ਨੰਬਰਾਂ, ਤੇਰੇ ਨੰਬਰ ਤੇ ਵੀ ਲਵਾ ਦੇਣੀ ਚੱਕ ਕੇ।
ਭੈਣ ਜੀ, ਮੈਂ ਤੁਹਾਨੂੰ ਕਹਿਣ ਤੇ ਡਈ ਆ, ਜਿਸ ਨੰਬਰ ਤੋਂ ਮੈਨੂੰ ਫੋਨ ਕਰਦਾ ਸੀ, ਮੈਂ ਉਹ ਨੰਬਰ ਇਹਨੂੰ ਦੇ ਰਹੀ ਆ। ਇੱਕ ਹਫ਼ਤਾ ਹੋ ਗਿਆ, ਉਹਦਾ ਸਵਿਚ ਆਫ ਆ ਰਿਹਾ, ਮੇਰੀ ਉਹਦੀ ਕੋਈ ਗੱਲ ਨਹੀਂ ਤਾਂ ਮੈਨੂੰ ਕੀ ਲੋੜ ਪਈ ਤੁਹਾਡੇ ਨਾਲ ਝੂਠ ਬੋਲਣ ਦੀ?
ਚਲੋ, ਤੁਹਾਡੀ ਵੀ ਕੋਈ ਗਲਤੀ ਨਹੀਂ, ਜਦੋਂ ਫੋਨ ਹੀ ਨਹੀਂ ਕਰਨ ਡਿਆ, ਤੁਸੀਂ ਕੀ ਕਰ ਸਕਦੇ ਹੋ?
ਨੰਬਰ ਦੇ ਦੇ।
ਅਸੀਂ ਪਤਾ ਕਰਾ ਲੈਨੇ ਆ, ਤੁਸੀਂ ਪਤਾ ਕਰਾ ਲਓ, ਕੋਈ ਗੱਲ ਨਹੀਂ, ਉਹ 'ਚ ਕਿਹੜੀ ਗੱਲ ਹੈ? ਉਹਨੂੰ ਵੀ ਕਹਿ ਦੇ ਤੇ ਸਾਹਿਲ ਨੂੰ ਵੀ ਕਹਿ ਦੇ, ਆਪੇ ਕਰਕੇ ਆਊਗਾ। ਦੋ ਥਾਂ ਤੋਂ ਪਤਾ ਕਰਾਓ ਵੀ ਦੋਵਾਂ ਥਾਂ ਤੋਂ ਕੀ ਡਾਟਾ ਨਿਕਲਦਾ ਵਾ।
ਬਿਲਕੁਲ। ਤੇ ਨਾਲ ਹੀ ਰਿਪੋਰਟ ਵੀ ਦੇ ਦਿੰਨੇ ਆ।
ਕੋਈ ਨਹੀਂ, ਉਹ ਨਿਕਲ ਲੈਣ ਦੇ, ਰਿਪੋਰਟ ਦੇ ਲਾਂਗੇ, ਰਿਪੋਰਟ ਦੀ ਕਿਹੜੀ ਗੱਲ ਹੈ?
ਤੇ ਨਾਲ ਹੀ ਰਿਪੋਰਟ ਦੇ ਦਿੰਨੇ ਆ ਕਿ 2 ਮਹੀਨੇ ਹੋ ਗਏ ਉਹਨੂੰ ਗਏ ਨੂੰ, ਹਜੇ ਤੱਕ।
ਚਲੋ ਮੰਮੀ, ਹੁਣ ਤਾਈ ਜੀ, ਤੁਹਾਡੇ ਸਾਰਾ ਕੁਝ ਠੀਕ ਹੋ ਗਿਆ ਵਾ ਨਾ, ਇਹ ਦੱਸੋ।
ਪੁੱਤ, ਆਹ ਸਰੀਕਾ ਹੁੰਦਾ ਵਾ, ਇਹ ਦਰਾਣੀ ਜਠਾਣੀ ਲੜਦੀਆਂ ਰਹਿੰਦੀਆਂ ਹੁੰਦੀਆਂ ਵਾ। ਵੱਡੀ ਬੋਲੇ ਤਾਂ ਵੀ ਕੋਈ ਗੱਲ ਨਹੀਂ, ਛੋਟੀ ਬੋਲੇ ਤਾਂ ਵੀ ਗੱਲ, ਫੇਰ ਉੱਥੇ ਹੀ ਆਉਣਾ ਵਾ, ਜਿਸ ਤਰ੍ਹਾਂ ਮਰਜ਼ੀ ਹੋ ਜਾਏ। ਠੀਕ ਹੈ ਨਾ? ਸਾਡਾ ਪਿਆਰ ਨਹੀਂ ਘੱਟ ਹੋ ਸਕਦਾ, ਠੀਕ ਹੈ? ਕਿਸੇ ਵੇਲੇ ਵੱਧ ਘੱਟ ਹੋ ਜਾਂਦੀ।
ਕੋਈ ਨਹੀਂ, ਇਹਨਾਂ ਨੇ ਕਿਹਾ ਸੀ ਸਾਹਿਲ ਦਾ ਵਿਆਹ ਕਰੋ। Shammi, ਉਹ ਤੇ ਭਾਵੇਂ ਇਹ ਕਹਿਣ ਤੇ ਭਾਵੇਂ ਨਾ ਕਹਿਣ।
ਜ਼ਿੰਮੇਵਾਰੀ ਆ,
ਉਹ ਤੇ ਜੇ ਮੇਰਾ ਪੁੱਤ ਹੁੰਦਾ ਤੇ ਮੈਂ ਤਾਂ ਨਾ ਕਰਦੀ? ਉਹ ਤੇ ਮੈਂ ਕਰਨਾ ਹੀ ਕਰਨਾ ਔਰ ਸੋਹਣਾ ਕਰਨਾ ਹੈ। ਇਹ ਮੈਂ ਆਪਣੀ ਜ਼ਿੰਮੇਵਾਰੀ ਚੱਕੀ ਹੋਈ ਹੈ ਨਾ, ਉਹ ਮੈਂ ਮਰਦੇ ਦਮ ਤੱਕ ਉਹ ਮੈਂ ਨਿਭਾਵਾਂਗੀ।
ਤੇਰਾ ਵੀ ਤੇ ਭਰਾ ਹੀ ਹੈ ਨਾ ਉਹ, ਤੈਨੂੰ ਵੀ ਤੇ ਚਾਅ ਹੈ ਨਾ, ਉਹਨੂੰ ਵੀ ਤੇਰੇ ਤੇ ਹੀ ਚਾਅ ਹੈ।
ਆ ਹੁਣ ਭਾਵੇਂ ਮੇਰੇ ਨਾਲ ਲੜ ਕੇ ਚਲੇ ਗਏ ਸਨ ਨਾ, ਇਹ ਮੈਂ ਤਾਂ ਵੀ ਕਰਨਾ ਹੀ ਕਰਨਾ ਸੀਗਾ, ਇਹ ਮੈਂ ਕਰ ਦੇਣਾ ਹੈ।
ਆ ਗਈ ਨਾ ਗੱਲ ਉੱਥੇ ਹੀ, ਅਸੀਂ ਲੜੀਏ ਭਿੜੀਏ ਉੱਥੇ ਹੀ ਰਹਿਣਾ। ਮੈਂ ਦੋ ਦਿਨ ਮੂੰਹ ਫੁਲਾ ਲੂੰਗੀ, ਉੱਧਰ ਚੱਲ ਜੂੰਗੀ, ਇਹ ਬੈਠੀ ਰਹੂਗੀ ਚੁੱਪ ਕਰਕੇ ਘਰੇ ਰਹੂਗੀ, ਆਉਣਾ ਫੇਰ ਉੱਥੇ ਹੀ ਹੈ ਮੁੜ ਕੁੜ ਕੇ।
ਕੱਪ ਕੋਈ ਹੈ ਹੀ ਨਹੀਂ ਇੱਥੇ, ਮੈਨੂੰ ਲੱਗਦਾ ਅੰਦਰ ਆ ਕੱਪ।
ਪੁੱਤ, ਅੰਦਰੋਂ ਜਾ ਤੂੰ ਕੱਪ ਲਿਆ, ਮੈਂ ਚਾਹ ਧਰੀ ਆ, ਫਟਾਫਟ ਕੱਪ ਲਿਆ, ਕੋਈ ਗੱਲ ਨਹੀਂ।
ਲਾਚੀ ਲੂਚੀ ਪਾ ਲਈ।
ਪਾ ਲੈਣੀ ਲਾਚੀ। ਚੱਲ, ਜੇ ਮੈਂ ਆਈ ਆ ਨਾ, ਕੋਈ ਤੇ ਫਾਇਦਾ ਹੋਇਆ। ਭਾਵੇਂ ਇਹ ਸੱਚੀ ਸਮਝੇ, ਭਾਵੇਂ ਝੂਠੀ ਸਮਝੇ, ਭਾਵੇਂ ਮੈਨੂੰ ਗਾਲਾਂ ਕੱਢੇ, ਜਿੱਦਾਂ ਮਰਜ਼ੀ ਕਰੇ, ਕੋਈ ਤੇ ਫਾਇਦਾ ਮੈਨੂੰ ਮਿਲਿਆ ਨਾ ਵੀ ਮੁੰਡੇ ਦੇ ਵਿਆਹ ਨੂੰ ਮੰਨੀ। ਪਤਾ ਮੁੰਡੇ ਦੇ ਵਿਆਹ 'ਚ ਕਿੰਨਾ ਖਰਚਾ ਹੈ? ਦਾਜ ਬਣਾਉਣਾ, ਵਰੀ ਬਣਾਉਣੀ, ਮੁੰਡੇ ਦਾ ਸੋਨਾ ਬਣਾਉਣਾ, ਮੁੰਡੇ ਵਾਸਤੇ ਬਣਾਉਣਾ, ਨੂੰਹ ਵਾਸਤੇ ਬਣਾਉਣਾ, ਪੈਲਸ ਕਰਨੇ, ਕਿੰਨਾ ਖਰਚਾ ਬਚਿਆ। ਚੱਲ, ਕੁਛ ਤੇ ਮੈਨੂੰ ਹਾਸਲ ਹੋਇਆ, ਕੁਛ ਤੇ ਮੰਨੀ ਹੈ ਨਾ, ਭਾਵੇਂ ਚੰਗੀ ਹੋਵੇ, ਭਾਵੇਂ ਬੁਰੀ ਮੰਨੇ, ਭਾਵੇਂ ਜੋ ਮਰਜ਼ੀ ਮੰਨੇ, ਆਉਣ ਦਾ ਕੋਈ ਫਾਇਦਾ ਚੁੱਕ ਲਿਆ। ਹਾਲੇ ਸਾਹਿਲ ਆਂਦਾ ਸੀ, "ਮੰਮੀ ਤੂੰ ਨਾ ਜਾਈਂ, ਮੈਂ ਗੱਲ ਕਰੂੰਗਾ।" ਆਈ ਆ ਤਾਂ ਕੁਛ ਹੋਇਆ ਹੀ ਆ, ਕੁਛ ਮਿਲਿਆ ਹੀ ਆ ਸਾਨੂੰ। ਇਸੇ ਤਰ੍ਹਾਂ ਹੀ ਗਾਂਹ ਵੀ ਮਿਲਦਾ ਹੀ ਰਹਿਣਾ। ਪੈਲੀ ਨੂੰ ਵੀ ਮਨਾ ਲਾਂਗੇ, ਆਪੇ ਮੰਨੂਗੀ, ਆਪੇ ਦਊਗੀ, ਕੁਛ ਨਾ ਕੁਛ ਤੇ ਦਊਗੀ ਸਾਹਿਲ ਨੂੰ। ਐਡੀ ਗੱਲ ਨਹੀਂ ਕਿ ਨਹੀਂ ਦਊਗੀ, ਦਊਗੀ। ਨਹੀਂ ਦਊਗੀ ਤੇ ਦਵਾ ਲਾਂਗੇ ਫਿਰ ਆਪੇ।
ਵੇਖਦੀ ਆ ਕਿ ਕਿੰਨਾ ਕਰਦੀ ਹੈ। ਸਾਹਿਲ ਪੁੱਤ ਮੇਰਾ ਵੀ ਬੜਾ ਚੰਗਾ ਹੈ, ਉਹਨੂੰ ਬੜੀ ਅਕਲ ਹੈ। ਉਹ ਮੈਨੂੰ ਆਂਦਾ ਸੀ, ਮੰਮੀ, ਜਿਹੜੇ ਮਸਲੇ ਪਿਆਰ ਨਾਲ ਹੱਲ ਹੋਣੇ ਨਾ, ਉਹ ਗੁੱਸੇ 'ਚ ਨਹੀਂ ਹੱਲ ਹੁੰਦੇ। ਤੁਸੀਂ ਗੁੱਸੇ 'ਚ ਬੋਲ ਆਉਂਦੇ ਹੋ, ਜੋ ਜੀ ਕਰਦਾ ਬੋਲ ਆਉਂਦੇ ਹੋ। ਇਸੇ ਕਰਕੇ ਮੈਂ ਤੁਹਾਨੂੰ ਮਨਾ ਕਰਦਾ, ਨਹੀਂ ਤੇ ਹੋਰ ਕੋਈ ਗੱਲ ਨਹੀਂ ਸੀ। ਪਿਆਰ ਵਾਲੇ ਮਸਲੇ ਪਿਆਰ ਨਾਲ ਹੀ ਨਿਬੜਦੇ ਨੇ। ਅੱਜ ਨਿਬੜ ਗਿਆ ਨਾ, ਆਈ ਆ, ਕੋਈ ਫਾਇਦਾ ਹੋ ਹੀ ਗਿਆ ਮੈਨੂੰ। ਚਲੋ, ਬਹੁਤ ਵਧੀਆ ਹੋ ਗਿਆ।